ਦੇ ਸਮੁੱਚੇ ਪੁ- ਪੁਲਿਸ ਅਧਿਕਾਰੀ, ਵਿਸ਼ੇਸ਼ ਕਰਕੇ Deputy Commissioner of Police Investigation, A D C P Investigation ਤੇ A D C P City one Vishaljit ji, A C P Shri Kuldeep ji, C I A Inspector Amanjot ਅਤੇ ਬਾਕੀ ਹੋਰ ਟੋਟਲ ਜਿਹੜੇ ਹੈਗੇ ਆ ਪੁਲਿਸ ਕਰਮਚਾਰੀਆਂ ਨੇ ਪਿਛਲੇ ਦੋ ਮਹੀਨਿਆਂ ਤੋਂ, ਜਦੋਂ ਤੋਂ ਅਸੀਂ ਇੱਥੇ ਤਾਇਨਾਤ ਹੋਏ ਹਾਂ, ਬੜੀ ਅਣਥੱਕ ਮਿਹਨਤ ਕਰਕੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ, ਜਿਨ੍ਹਾਂ ਦਾ ਜਿਹੜਾ ਵਿਸ਼ੇਸ਼ ਤੌਰ ਤੇ ਕਰੀਬ ਐਨ ਡੀ ਪੀ ਐਸ ਦੇ ਤਹਿਤ ਨੜਿਨਵੇਂ ਮੁਕੱਦਮੇ ਦਰਜ ਹੋਏ ਨੇ, ਜਿਨ੍ਹਾਂ ਦੇ ਵਿੱਚ ਇੱਕ ਸੌ ਪਚਵੰਜਾ ਬੰਦੇ ਗ੍ਰਿਫਤਾਰ ਹੋਏ ਨੇ ਤੇ ਟੋਟਲ ਬੱਤੀ ਕਿਲੋ ਪੰਜ ਸੌ ਪੰਜਾਹ ਗ੍ਰਾਮ ਜਿਹੜੀ ਹੀਰੋਇਨ ਰਿਕਵਰ ਹੋਈ ਆ, ਜਿਹੜਾ ਕਿ ਆਪਦੇ ਆਪ 'ਚ ਇੱਕ ਰਿਕਾਰਡ ਆ। ਪਿਛਲੇ ਕਾਫੀ ਸਮੇਂ ਤੋਂ ਜਿਹੜੀ ਇੰਨੀ ਟੋਟਲ ਕੁਆਂਟੀਟੀ ਰਿਕਵਰ ਨਹੀਂ ਹੋਈ ਸੀ, ਜਿਹੜੀ ਪਿਛਲੇ ਦੋ ਮਹੀਨਿਆਂ 'ਚ ਹੋਈ ਆ। ਇਸੇ ਤਰ੍ਹਾਂ ਅਫੀਮ ਨੌਂ ਕਿਲੋ ਤੇ ਡਰੱਗ ਮਨੀ ਇੱਕ ਕਰੋੜ ਅਠਾਰਾਂ ਲੱਖ ਰੁਪਇਆ ਡਰੱਗ ਮਨੀ ਆ ਜਿਹੜੀ ਇਹਨਾਂ ਸਮਗਲਰਸ ਤੋਂ ਬਰਾਮਦ ਹੋਈ ਆ ਤੇ ਬਾਕੀ ਜਿਹੜੇ ਹੋਰ ਵਹੀਕਲਸ ਨੇ ਉਹ ਨਾਲ ਹੋਏ ਨੇ। ਇਸੇ ਤਰ੍ਹਾਂ ਆਰਮਜ਼ ਐਕਟ ਤਹਿਤ ਜਿਹੜੇ ਬੰਦੇ ਫਾਇਰਿੰਗ ਜਾਂ ਆਰਮਜ਼ ਐਕਟ ਲੈ ਕੇ ਜੇ ਕ੍ਰਾਈਮ ਕਮਿਟ ਕਰਦੇ ਸੀ, ਉਹਨਾਂ ਦੇ ਅੱਠ ਮੁਕੱਦਮੇ ਦਰਜ ਕਰਕੇ ਜਿਨ੍ਹਾਂ ਚੋਂ ਸੋਲਾਂ ਬੰਦੇ ਅਰੈਸਟ ਹੋਏ ਸੀ ਤੇ ਜਿਨ੍ਹਾਂ ਤੋਂ ਕਰੀਬ ਕਰੀਬ ਪੱਚੀ ਜਿਹੜੇ ਪਿਸਟਲ ਓਬਲੀਕ ਮੌਜ਼ਰ ਜਿਹੜੇ ਵੈਪਨ ਸੀ ਤੇ ਤਿੰਨ ਰਿਵਾਲਵਰ ਉਹ ਉਹਨਾਂ ਤੋਂ ਰਿਕਵਰ ਹੋਏ ਨੇ। ਇਸੇ ਤਰ੍ਹਾਂ ਐਕਸਾਈਜ਼ ਐਕਟ ਤਹਿਤ ਪਚਵੰਜਾ ਮੁਕੱਦਮੇ ਦਰਜ ਕਰਕੇ ਸਤਵੰਜਾ ਬੰਦੇ ਅਰੈਸਟ ਕੀਤੇ ਨੇ ਤੇ ਕਰੀਬ ਵੱਡੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਆ ਉਹ ਸ਼ਰਾਬ ਆ ਜਿਹੜੀ ਉਹ ਰਿਕਵਰ ਹੋਈ ਆ। ਇਸੇ ਤਰ੍ਹਾਂ ਡਰੱਗ ਸਮਗਲਰ ਦੀ ਵੱਲੋਂ ਜਿਹੜੀ ਆ ਨਜਾਇਜ਼ ਜਿਹੜੇ ਉਹਨਾਂ ਦੇ ਇਹੋ ਜਿਹੇ ਧੰਦਿਆਂ ਤੋਂ ਉਹਨਾਂ ਨੂੰ ਅਰਨ ਕਰਕੇ ਜਿਹੜੇ ਉਹਨਾਂ ਨੇ ਪੈਸੇ ਕਮਾਏ ਸੀ, ਉਹਦੇ ਤਹਿਤ ਇੱਕ ਕਰੋੜ ਬਾਨਵੇਂ ਲੱਖ ਰੁਪਏ ਦੀ ਜਿਹੜੀ ਪ੍ਰਾਪਰਟੀ ਆ, ਜਿਹਨੂੰ ਅਠਾਹਠ ਐਫ ਕੇਸਿਸ ਕਹਿੰਦੇ ਨੇ, ਚਾਰ ਕੇਸਾਂ ਦੇ ਵਿੱਚ ਉਹ ਕੰਪੀਟੈਂਟ ਅਥਾਰਟੀ ਵੱਲੋਂ ਜਿਹੜੀ ਆ ਪ੍ਰਵਾਨ ਕੀਤੀ ਗਈ ਆ ਤੇ ਇੱਕ ਕਰੋੜ ਬਾਨਵੇਂ ਲੱਖ ਰੁਪਏ ਦੀ ਪ੍ਰਾਪਰਟੀ ਉਹਨਾਂ ਦੀ ਕਨਫਿਸਕੇਟ ਕੀਤੀ ਆ। ਇਸੇ ਤਰ੍ਹਾਂ ਸੱਤ ਸੌ ਪਚਵੰਜਾ ਬੰਦੇ ਪ੍ਰੀਵੈਂਟਿਵ ਐਕਸ਼ਨ ਲਏ ਨੇ। ਇੱਕ ਸੌ ਗਿਆਰਾਂ ਜਿਹੜੇ ਭਗੌੜੇ ਨੇ, ਜਿਹੜੇ ਡਰੱਗਸ ਦੇ ਵਿੱਚ ਜਾਂ ਹੋਰ ਕੇਸਾਂ ਦੇ ਵਿੱਚ ਭਗੌੜੇ ਸੀ, ਇੱਕ ਸੌ ਗਿਆਰਾਂ ਭਗੌੜੇ ਗ੍ਰਿਫਤਾਰ ਹੋਏ ਨੇ ਤੇ ਹੋਰ ਸੰਗੀਨ ਜੁਰਮਾਂ ਦੇ ਤਹਿਤ ਜਿਹੜੇ ਪੁਰਾਣੇ ਹੋਰ ਦੋਸ਼ੀ ਭਗੌੜੇ ਸੀ, ਉਹ ਅਠਾਰਾਂ ਬੰਦੇ ਗ੍ਰਿਫਤਾਰ ਹੋਏ ਨੇ। ਇਸੇ ਤਰ੍ਹਾਂ ਅਵੇਅਰਨੈਸ ਸਕੀਮ ਦੇ ਤਹਿਤ ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ ਕਰੀਬ ਪਚਾਸੀ ਸੈਮੀਨਾਰ ਲਾਏ ਨੇ, ਜੋ ਕਿ ਲਗਾਤਾਰ ਆਲਮੋਸਟ ਮੋਰ ਦੈਨ ਇੱਕ ਜਿਹੜਾ ਹੈਗਾ ਸੈਮੀਨਾਰ ਆ ਹਰ ਰੋਜ਼ ਦਾ ਐਵਰੇਜ ਉਹ ਜਿਹੜੀ ਸਾਡੀ ਪੈ ਰਹੀ ਆ, ਤਾਂ ਕਿ ਨਵੇਂ ਜਿਹੜੀ ਆ ਜਵਾਨੀ ਨੂੰ ਜਾਗਰੂਕ ਕਰਕੇ ਉਹਨਾਂ ਨੂੰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਜਾਣਕਾਰੀ ਦੇ ਕੇ ਉਹਨਾਂ ਨੂੰ ਸੁਚੇਤ ਕੀਤਾ ਜਾਵੇ ਤੇ ਸਾਡੇ ਨਵੇਂ ਜਿਹੜੇ ਨੌਜਵਾਨ ਆ, ਨਵੀਂ ਜਨਤਾ ਹੈਗੀ ਆ, ਉਹ ਨਸ਼ਿਆਂ ਤੋਂ ਦੂਰ ਰਹੇ। ਇਸੇ ਲੜੀ ਦੇ ਵਿੱਚ ਪੰਦਰਾਂ ਅਗਸਤ ਦੇ ਸਾਰੇ ਸੁਰੱਖਿਆ ਪ੍ਰਬੰਧਾਂ ਨੂੰ ਦੇਖਦੇ ਹੋਏ ਵਿਸ਼ੇਸ਼ ਨਾਕਾਬੰਦੀ, ਵਿਸ਼ੇਸ਼ ਚੈਕਿੰਗਸ, ਹੋਟਲ ਚੈਕਿੰਗਸ ਤੇ ਸਾਰੇ ਤਰ੍ਹਾਂ ਦੀ ਜਿਹੜੀ ਆ ਉਹ ਸਖਤੀ ਵਰਤੀ ਜਾ ਰਹੀ ਆ। ਉਹਦੇ ਤਹਿਤ ਕੱਲ੍ਹ ਇੱਕ ਵਿਅਕਤੀ ਹਰਸਵਰੂਪ ਸਿੰਘ ਸਨ of Satnam Singh, ਪਿੰਡ ਨਵੇਂ ਨਾਗ ਮਜੀਠਾ ਰੋਡ, ਜਿਹੜਾ ਕਿ ਬੀਐਸਸੀ ਐਗਰੀਕਲਚਰ ਖਾਲਸਾ ਕਾਲਜ 'ਚ ਪੜ੍ਹਾਈ ਕਰਦਾ, ਇਹਨੂੰ ਤਿੰਨ ਪਿਸਤੌਲ ਤੀਹ ਬੋਰ ਦੇ ਜਿਹੜੇ ਕਿ ਇਹਨੇ ਪਾਰ ਪਾਕਿਸਤਾਨ ਤੋਂ ਮੰਗਾਏ ਸੀ, ਇੱਕ ਥਾਰ ਗੱਡੀ ਆ ਜਿਹੜੀ ਕਿ ਹਲੇ ਟੈਂਪਰੇਰੀ ਨੰਬਰ ਆ, ਉਹਦੇ ਤਹਿਤ ਇਹਨੂੰ ਰਣਜੀਤ ਐਵਨਿਊ ਦੇ ਦੌਰਾਨ ਨਾਕਾਬੰਦੀ ਦੌਰਾਨ ਇਹਨੂੰ ਗ੍ਰਿਫਤਾਰ ਕਰਕੇ ਇਸ ਨੂੰ ਇਹਦੀ ਅਰੈਸਟ ਪਾਈ ਆ। ਇਸ ਤਰ੍ਹਾਂ ਕਮਿਸ਼ਨਰੇਟ ਵੱਲੋਂ, ਅੰਮ੍ਰਿਤਸਰ ਵੱਲੋਂ ਆਪਣੀ ਜਿਹੜੀ ਕ੍ਰਾਈਮ ਮੁਕਤ ਸੁਸਾਇਟੀ ਕਰਨੀ ਤੇ ਨਸ਼ਾ ਮੁਕਤ ਸੁਸਾਇਟੀ ਕਰਨ ਤਹਿਤ ਬਹੁਤ ਅਹਿਮ ਯੋਗਦਾਨ ਪਾ ਕੇ ਆਪਣੀ ਭੂਮਿਕਾ ਨਿਭਾਈ ਜਾ ਰਹੀ ਆ। ਇਹਦੇ ਲਈ ਸਾਰੀ ਟੀਮ ਵਰਕ, ਸਾਡੇ ਸਾਰੇ ਅਧਿਕਾਰੀ, ਸਾਰੇ ਕਰਮਚਾਰੀ ਆ ਜਿਹੜੇ ਉਹ ਇਕਜੁੱਟ ਹੋ ਕੇ ਦਿਲ ਤੇ ਲਗਨ ਦੇ ਨਾਲ ਮਿਹਨਤ ਕਰ ਰਹੇ ਨੇ ਤੇ ਇਹ ਅਗਾਂਹ ਨੂੰ ਵੀ ਇਸੇ ਤਰ੍ਹਾਂ ਜਿਹੜੀ ਆ ਕਮਿਸ਼ਨਰੇਟ ਪੁਲਿਸ ਆ ਇਸ ਕਮਿਸ਼ਨਰੇਟ ਅੰਮ੍ਰਿਤਸਰ ਨੂੰ ਨਸ਼ਾ ਮੁਕਤ ਅਤੇ ਕ੍ਰਾਈਮ ਮੁਕਤ ਕਰਨ 'ਚ ਆਪਣਾ ਯੋਗਦਾਨ ਜਾਰੀ ਰੱਖੇ।
Sir, B S C agriculture.
sir, ਜਿਹੜਾ ਇਹ ਹਰਸਵਰੂਪ Gang ਇਹਨਾਂ ਦਾ?
ਉਹ ਉਹ ਰੀਸੈਂਟਲੀ ਇਹ ਕੱਲ੍ਹ ਸ਼ਾਮ ਦੀ ਫੜੇ ਆ। ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਪ੍ਰਭਾਵਿਤ ਹੋਵੇਗੀ, ਉਹ ਮੈਟਰ ਆਫ ਇਨਵੈਸਟੀਗੇਸ਼ਨ ਆ।
ਅੱਛਾ, ਬੰਦ ਹੋਰ ਬੰਦੇ ਹੈਗੇ ਇਹਨਾਂ ਦੇ ਨਾਲ?
ਹਾਂਜੀ, ਹੋਰ ਬੰਦੇ ਹੈਗੇ ਨੇ। ਇਹਦੇ ਜਿਹੜੇ ਸੋਰਸ ਆ, ਇਹ ਇਹ ਸਾਰੇ ਬਾਹਰੋਂ ਮੰਗਾਏ ਹੋਏ ਨੇ ਤਿੰਨੇ ਵੈਪਨ। ਇਹ ਵੈਪਨ ਜਿਹੜੇ ਕਿਹਦੇ ਰਾਹੀਂ ਆਉਂਦੇ ਆ, ਕੀ ਆਉਂਦੇ ਆ, ਉਹਦੀ ਡਿਟੇਲ ਆ ਤੁਹਾਨੂੰ ਆਉਂਦੇ ਦਿਨਾਂ ਸ਼ੇਅਰ ਕਰਾਂਗੇ।
Sir, cross border smuggling ਹੋਈ ਹੈ ਜੀ?
ਹਾਂਜੀ, ਕ੍ਰਾਸ ਬਾਰਡਰ, ਕ੍ਰਾਸ।
ਪਾਕਿਸਤਾਨ ਤੋਂ ਆਏ ਨੇ?
ਹਾਂਜੀ, ਪਾਕਿਸਤਾਨ।
ਤੇ ਕਿੱਧਰ ਯੂਜ਼ ਹੋਣਾ ਸੀ, ਕੁਝ ਜਾਣਕਾਰੀ? ਕਿਸੇ ਗੈਂਗ ਨਾਲ ਤਾਲੁਕ ਰੱਖਦਾ ਬੰਦਾ?
ਉਹ ਸਾਰੀ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ। ਹਲੇ ਬਹੁਤ ਸ਼ਾਰਟ ਨੋਟਿਸ ਤੇ ਅਸੀਂ ਪੀਸੀ ਕੀਤੀ ਆ ਕਿਉਂਕਿ ਅਸੀਂ ਵੀ ਸੀਗੇ ਤੇ ਉਹ ਤੁਹਾਨੂੰ ਸਾਰੀ ਸਾਰੀ
ਇਹਦੇ ਸਰ ਕਾਲਜ
ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਸਰ ਇਹਦਾ?
ਨਹੀਂ, ਇਹਦਾ ਕ੍ਰਿਮੀਨਲ ਰਿਕਾਰਡ ਨਹੀਂ।
ਸਰ, ਇੱਕ ਬੀਐਸਸੀ ਐਗਰੀਕਲਚਰ ਦਾ ਸਟੂਡੈਂਟ ਇੱਕ ਬਹੁਤ ਵੱਡੀ ਅ, ਵੱਡੀ ਪੜ੍ਹਾਈ ਹੈ, ਉਹ ਕਿਵੇਂ ਇਨਵੋਲਵ ਹੋਇਆ ਇਹਦੇ 'ਚ?
ਜੀ। ਉਹ ਸਾਰੇ ਸਾਰੇ ਪ੍ਰੋਜ਼ ਕੌਨ ਜਿਹੜੇ ਹੈਗੇ ਨੇ, ਉਹਦੀ ਡਿਟੇਲ ਆ ਜਿਹੜੀ ਅਸੀਂ ਵਰਕਆਊਟ ਕਰ ਰਹੇ ਹਾਂ।
ਸਰ, ਪਤਾ ਕੀ, ਬਾਅਦ ਦੇ ਵਿੱਚ ਸ਼ੇਅਰ ਨਹੀਂ ਹੁੰਦਾ। ਕਾਈਂਡਲੀ ਸਾਨੂੰ ਜਾਂ ਤੇ ਪ੍ਰੋਪਰ ਦੱਸ ਦਈਏ, ਕਿਉਂਕਿ ਇਹਦੇ ਹੋਰ ਵੀ ਸਟੂਡੈਂਟ ਇਹਦੇ ਨਾਲ ਹੋਣਗੇ, ਕਿਉਂਕਿ ਖਾਸ
ਸਟੂ ਸਟੂਡੈਂਟ ਨਹੀਂ ਹੈ, ਜਿਹੜੇ ਬੰਦਿਆਂ ਦੇ ਰਾਹੀਂ ਨੇ ਵੈਪਨ ਜਿਹੜੇ ਉਹ ਹਾਸਲ ਕੀਤੇ ਨੇ, ਉਹ ਰੂਰਲ ਅੰਮ੍ਰਿਤਸਰ ਜਾਂ ਤਰਨਤਾਰਨ ਦੇ ਜਿਹੜੇ ਕੁਝ ਵਿਅਕਤੀ ਹੈਗੇ ਆ, ਜਿਨ੍ਹਾਂ ਨੂੰ ਅਸੀਂ ਬਾਈ ਨੇਮ ਉਜਾਗਰ ਨਹੀਂ ਕਰਨਾ, ਉਹ ਹੈਗੇ ਆ, ਉਹਨਾਂ ਦੇ ਨਾਲ ਇਹਦੇ ਲਿੰਕ ਸਟੈਬਲਿਸ਼ ਹੋਏ ਨੇ, ਉਹਨਾਂ ਦੇ ਰਾਹੀਂ ਨੇ ਵੈਪਨ।
ਜੀ।
ਤੁਸੀਂ ਕਿਹਾ ਨਾ ਬੀਐਸਸੀ ਐਗਰੀਕਲਚਰ ਦਾ ਸਟੂਡੈਂਟ ਹੈ, ਪੜ੍ਹਾਈ ਕਰ ਰਿਹਾ ਸੀ ਨਾ ਕਾਲਜ?
ਹਾਂਜੀ, ਕਰ ਰਹੇ ਸੀ।
ਇੱਕ ਸਰ, ਤੁਸੀਂ ਅੱਜ ਇੱਕ ਹੋਰ ਜ਼ਿਕਰ ਕੀਤਾ, ਬ- ਅਹ ਦੇਖੋ, ਹਰ ਅਹ, ਤੁਹਾਡੀ ਡਿਟੇਲ ਆਦੀ ਹੈ, ਬੱਤੀ ਕਿਲੋ ਹੈਰੋਇਨ ਪਿਛਲੇ ਜਿਹੜੀ ਹੈ ਤਕਰੀਬਨ ਡੇਢ ਮਹੀਨੇ ਤੁਸੀਂ ਵੱਡੇ ਡਰੱਗ ਮਨੀ ਇਸ ਦੇ ਵਿੱਚ ਬਹੁਤ ਜ਼ਿਆਦਾ, ਦੋਵੇਂ ਐਂਗਲਾਂ ਨਾਲ ਵੇਖਿਆ ਜਾਵੇ।
ਜੀ।
ਇੱਕ ਤੇ ਇਹ ਵੀ ਕਹਿ ਸਕਦੇ ਹਾਂ ਪੁਲਿਸ ਚੰਗਾ ਕੰਮ ਕਰ ਰਹੀ, ਬਟ ਇੰਨੀ ਹੈਰੋਇਨ ਆ ਵੀ ਤੇ ਰਹੀ ਆ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਇਹ ਡਰੋਨ ਐਕਟੀਵਿਟੀ ਰਾਹੀਂ ਬਾਰਡਰ ਤੋਂ ਕ੍ਰਾਸ ਜਿਹੜੀ ਹੈਗੀ ਆ, ਉਹ ਪਾਕਿਸਤਾਨ ਦੀ ਸਾਜ਼ਿਸ਼ ਆ, ਉੱਥੋਂ ਦੀ ਜਿਹੜੀ I S I ਹੈ ਮਿਲੀ ਹੋਈ ਆ, ਉਹਦੇ ਤਹਿਤ ਲਗਾਤਾਰ ਆ ਰਹੀ ਆ। ਪਰ ਅਸੀਂ ਉਹਨੂੰ ਕਾਫੀ ਹੱਦ ਤੱਕ ਆ ਉਹਨੂੰ ਜਿਹੜੀ ਆਉਂਦੀ ਆ, ਅਸੀਂ ਇੱਥੇ ਉਹਨੂੰ ਫੜ ਕੇ ਉਹਨਾਂ ਨੂੰ ਜਿਹੜੇ ਹੈਗੇ ਨੇ ਉਹ ਪੈਡਲਰ ਹੈਗੇ ਨੇ, ਜਿਹੜੇ ਉਹਨਾਂ ਦੇ ਸਮਗਲਰ ਹੈਗੇ ਨੇ, ਜਿਹੜੇ ਉਹਨਾਂ ਦੇ ਪਾਂਡੀ ਹੈਗੇ ਨੇ, ਉਹਨਾਂ ਨੂੰ ਫੜਨ ਦੇ ਵਿੱਚ ਕਾਮਯਾਬ ਹੋਏ ਆ। ਤਾਂਹੀਓ ਜਿਹੜੀ ਇੱਕ ਕਰੀਬ ਇੱਕ ਸੌ ਪਚਵੰਜਾ ਬੰਦੇ ਫੜੇ ਗਏ ਨੇ।
ਸਰ, ਕਿੰਨੀ ਰਿਕਵਰੀ ਹੈ? ਕਿਉਂਕਿ ਰਿਕਵਰੀ ਪੈਸਾ ਬਹੁਤ ਰਿਕਵਰ ਹੋਇਆ ਹੈ, ਕਿੰਨੀ ਕਾਮਯਾਬੀ ਸਮਝਦੇ?
ਬਹੁਤ ਵੱਡੀ ਰਿਕਵਰੀ ਹੈ ਜੀ, ਬੱਤੀ ਬੱਤੀ ਕਿਲੋ। ਜੇ ਪੁਰਾਣਾ ਡਿਟੇਲ ਕੱਢੋਗੇ, ਕਾਫੀ ਲੰਬੇ ਸਮੇਂ ਤੋਂ ਇੰਨੀ ਨਹੀਂ ਹੋਈ ਸੀ।
ਬਿਲਕੁਲ ਜੀ,
ਜੇ ਇਹ ਦੋ
ਕੈਸ਼ ਦੀ ਗੱਲ ਕਰੀਏ ਤਾਂ?
ਕੈਸ਼ ਦੋਵੇਂ ਇਕੱਠੇ ਜੀ।
ਕੈ- ਕੈਸ਼ ਵੀ ਇੱਕ ਕਰੋੜ ਅਠਾਰਾਂ ਲੱਖ ਰੁਪਇਆ ਹੈਗਾ। ਉਹ ਹੋਰ ਵੱਖ ਹੋਰ ਹੋਰ ਕੁਝ ਏਜੰਸੀਆਂ ਨੇ ਹੋਰ ਵੀ ਜਿਹੜਾ ਇੱਦਾਂ ਦਾ ਜਿਹੜਾ ਪੈਸਾ ਫੜਿਆ। ਕਾਫੀ ਪੈਸਾ ਇਨਵੋਲਵ ਹੋਣ ਕਰਕੇ ਜਿਹੜੀ ਇਹ ਸਮਗਲਿੰਗ ਹੈ ਜਿਹੜੀ ਇਹ ਉਤਸ਼ਾਹਿਤ ਹੋ ਰਹੀ।
ਕੀ ਲੱਗਦਾ ਸਰ, ਫਿਰੋਜ਼ਪੁਰ ਵੀ ਤੁਸੀਂ ਰਹੇ ਹੋ, ਉੱਥੇ ਜ਼ਿਆਦਾ ਇਹਦਾ ਫਲੋ ਆ ਜਾਂ ਅੰਮ੍ਰਿਤਸਰ ਚ ਫਲੋ ਆ ਜਾਂ ਬਰਾਬਰ ਹੀ ਫਲੋ ਜੀ ਬਾਰਡਰ ਦੇ ਏਰੀਆ ਦੇ ਹੈਰੋਇਨ ਦਾ?
ਇਹ ਡਿਪੈਂਡ ਕਰਦਾ। ਇੱਥੇ ਅੰਮ੍ਰਿਤਸਰ ਸ਼ਹਿਰ ਆ ਜਿਹੜਾ ਮੇਨ ਜਿਹੜਾ ਸ਼ਹਿਰ ਹੋਣ ਕਰਕੇ, ਆਸੇ-ਪਾਸੇ ਜਿਹੜਾ ਹੈਗਾ ਬਟਾਲਾ, ਤਰਨਤਾਰਨ ਰੂਰਲ ਦੇ ਜਿਹੜਾ ਕਾਫੀ ਏਰੀਆ ਇੱਦਾਂ ਲੱਗਣ ਦੇ ਕਰਕੇ ਸਾਰਿਆਂ ਦਾ ਜਿਹੜਾ ਇੱਕ ਤਰ੍ਹਾਂ ਦੀ ਸੈਂਟਰਲ ਪੁਆਇੰਟ ਆ ਜਿਹੜਾ ਉਸ ਅੰਮ੍ਰਿਤਸਰ ਹੋਣ ਕਰਕੇ ਥੋੜ੍ਹਾ ਜਿਹਾ ਇੱਧਰ ਵੀ ਹੈਗਾ। ਉੱਧਰ ਜਿਹੜਾ ਹੈਗਾ ਉਹ ਅਲੱਗ ਤਰੀਕੇ ਦਾ ਹੈਗਾ। ਇੱਧਰ ਜਿਹੜੀ ਥਿਕਲੀ ਪੋਪੂਲੇਟਡ ਜਿਹੜੀ ਹੈਗੀ ਆ ਅ, ਆਬਾਦੀ ਹੈਗੀ ਆ ਬਾਰਡਰ ਦੇ ਨਾਲ ਨਾਲ, ਜਿਹੜਾ ਫਿਰੋਜ਼ਪੁਰ ਆ ਉਹ ਕੰਪੈਰੀਟਿਵਲੀ ਘੱਟ ਥਿਕਲੀ ਪੋਪੂਲੇਟਡ ਆ, ਜਿਹੜਾ ਫਾਜ਼ਿਲਕਾ ਉਹ ਤੋਂ ਵੀ ਘੱਟ ਹੈ। ਇਸ ਤਰ੍ਹਾਂ ਦੇ ਸਾਰੇ ਸਾਰਾ ਹੀ ਟ੍ਰੈਂਡ ਆ। ਕਈ ਇੱਧਰੋਂ ਪਿਛਲੇ ਜੇ ਅਸੀਂ ਬੰਦੇ ਫੜੇ ਸੀ ਜਿਹੜੇ ਅਜਨਾਲੇ ਵੱਲੋਂ, ਉਹ ਹੈ ਫਿਰੋਜ਼ਪੁਰ ਦੇ ਸੀ, ਇੱਧਰੋਂ ਉੱਧਰ ਆਉਂਦੇ ਸੀ, ਕੋਈ ਉੱਧਰੋਂ ਇੱਧਰ ਆਉਂਦੇ ਨੇ। ਇਹ ਸਾਰਾ ਜਿਹਨੂੰ ਜਿਹਨੂੰ ਪੈਸਾ ਪੈਸਾ ਇਹਨੂੰ ਇਸ ਤਰੀਕੇ ਨਾਲ ਕਰਨ ਦਾ ਜਿਹੜਾ ਕ੍ਰਾਈਮ ਕਰਨ ਦਾ ਭੁੱਸ ਪੈ ਜੇ, ਉਹ ਇਹ ਨਹੀਂ ਦੇਖਦੇ ਵੀ ਕਿਹੜੇ ਇਲਾਕੇ 'ਚ ਹੁੰਦਾ, ਕਿੱਥੇ ਹੁੰਦਾ। ਜਿਸ ਤਰੀਕੇ ਨਾਲ ਜੇ ਕਿਸੇ ਇੱਕ ਪਾਸੇ ਸਖਤੀ ਹੁੰਦੀ ਆ, ਉਹ ਡਰੋਨ ਮੂਵਮੈਂਟ ਦੂਸਰੇ ਪਾਸੇ ਵੱਧ ਜਾਂਦੀ ਆ। ਜੇ ਉੱਧਰ ਕਦੇ ਸਖਤੀ ਹੋ ਗਈ, ਇੱਧਰ ਕਮੀ ਰਹਿ ਗਈ, ਉਹਨਾਂ ਨੇ ਆਪਣੀ ਓਪਰਚੁਨਿਟੀ ਦੇਖਣੀ ਆ, ਉਸ ਮੌਕੇ ਮੁਤਾਬਕ ਕੰਮ ਕਰਨਾ।
ਸਰ, ਜਿਹੜਾ ਸਟੂਡੈਂਟ ਜਿਹੜਾ ਸਟੂਡੈਂਟ ਫੜਿਆ ਸਰ,
ਢਿੱਲੋਂ ਸਾਹਿਬ ਕੱਲ੍ਹ ਦਿਹਾਤੀ ਢਿੱਲੋਂ ਸਾਹਿਬ ਦਿਹਾਤੀ ਵੱਲੋਂ ਕੱਲ੍ਹ ਰਿਵਾਲਵਰ ਬੜੇ ਆਧੁਨਿਕ ਫੜੇ ਨੇ, ਬਹੁਤ ਟੌਪ ਦੇ। ਜਤਿੰਦਰ ਤੇ ਨਵਤੇਜ, ਕੀ ਉਹਦਾ ਲਿੰਕ ਤੇ ਨਹੀਂ ਨਾਲ ਨਾਲ?
ਨਹੀਂ, ਐਜ਼ ਆਫ ਨਾਓ ਕਿਸੇ ਨਾਲ ਦਾ ਉਸ ਤਰ੍ਹਾਂ ਦਾ ਉਸ ਉਸ ਉਹਨਾਂ ਨਾਲ ਦਾ ਕੋਈ ਲਿੰਕ ਨਹੀਂ ਸਟੈਬਲਿਸ਼।
ਸਰ, ਜਿਹੜਾ ਸਟੂਡੈਂਟ ਫੜਿਆ ਵਾ, ਉਹਦੀ ਬੈਕਗ੍ਰਾਉਂਡ ਕੀ ਹੈ? ਜਿਹੜੀ ਉਹਦੇ ਕੋਲ ਥਾਰ ਬਰਾਮਦ ਕੀਤੀ ਗਈ ਆ, ਉਹ ਕਿਹਦੇ ਨਾਂ ਤੇ ਸੀ? ਉਹਦੀ ਆਪਣੀ ਸੀ ਜਾਂ ਕਿਸ ਤਰ੍ਹਾਂ ਉਹਨੇ ਲਈ ਸੀ? ਉਹਦੇ ਬਾਰੇ ਥੋੜਾ ਜਿਹਾ
ਉਹ ਸਾਰੀ ਹਲੇ ਹਲੇ ਉਹ ਇਨਵੈਸਟੀਗੇਟ ਕਰ ਰਹੇ ਆ, ਸਾਰੀ ਡਿਟੇਲ ਤੁਹਾਨੂੰ ਦੇ ਦਿਆਂਗੇ।
ਨਹੀਂ, ਉਹਦੀ ਬੈਕਗ੍ਰਾਉਂਡ ਥੋੜੀ ਜਿਹੀ ਦੱਸ ਸਕਦੇ ਹੋ?
ਉਹ ਥਾਰ ਹਲੇ ਨਵਾਂ ਨਵੀਂ ਨਵੀਂ ਹੈਗੀ ਆ ਥਾਰ, ਉਹਦਾ ਅਗਾਂਹ ਕਿੱਥੋਂ ਲਿੰਕ ਆ, ਕਿੱਥੋਂ ਪੈਸੇ ਆ।
ਰਜਿਸਟ੍ਰੇਸ਼ਨ ਉਹਦੀ ਕਿਹਦੇ ਨਾਂ ਤੇ ਹੈ? ਇਹਦੇ ਆਪਣੇ ਨਾਂ ਤੇ?
ਰਜਿਸਟ੍ਰੇਸ਼ਨ ਹਲੇ ਹੋਈ ਨਹੀਂ, ਰਜਿਸਟ੍ਰੇਸ਼ਨ ਉਹਦੀ ਨਵੀਂ ਆ, ਮਤਲਬ ਟੈਂਪਰੇਰੀ ਨੰਬਰ ਹੈਗਾ, ਪਰਮਾਨੈਂਟ ਰਜਿਸਟ੍ਰੇਸ਼ਨ ਵੀ ਨਹੀਂ ਹੋਈ।
ਨਹੀਂ, ਇਹਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ ਥੋੜੀ?
ਇਹਦੀ ਫੈਮਿਲੀ ਬੈਕਗਰਾਉਂਡ ਕਿਸਾਨੀ ਆ, ਛੋਟੇ ਬੰਦੇ ਆ, ਕੋਈ ਬਹੁਤੇ ਵੱਡੇ ਨਹੀਂ ਹੈਗੇ। ਉਹ ਸਾਰੇ ਚੈੱਕ ਕਰ ਰਹੇ ਆ। ਜਿਹੜਾ ਜੇ ਕੋਈ ਇਹਦਾ ਡਰੱਗਸ ਦੇ ਨਾਲ ਜੁੜੇਗਾ ਤਾਂ ਇਸ ਨੂੰ ਉਸ ਤਹਿਤ ਆ ਉਸ ਪ੍ਰਾਪਰਟੀ ਨੂੰ ਜਿਹੜੀ ਇਹਨੇ ਡਰੱਗਸ ਰਾਹੀਂ ਜੇ ਬਣਾਈ ਹੋਈ, ਉਹ ਵੀ ਕਾਰਵਾਈ ਕਰਾਂਗੇ। ਜਿਸ ਤਰ੍ਹਾਂ ਦੀ ਸੂਰਤ ਹੋਵੇਗੀ, ਵੈਸੀ ਕਾਰਵਾਈ ਕੀਤੀ ਜਾਏਗੀ।
ਹਥਿਆਰਾਂ ਹਥਿਆਰਾਂ ਦੇ ਨਾਲ ਨਾਲ ਅਹ, ਕੋਈ ਨਸ਼ੇ ਦਾ ਵੀ ਇਹਦੇ ਨਾਲ ਕੋਈ ਲੱਗ ਸਕਦਾ ਤੁਹਾਨੂੰ ਵੀ ਕੋਈ ਕਿਸੇ ਐਂਗਲ ਤੋਂ ਦੇਖਿਆ ਜਾ ਸਕਦਾ ਨਾ?
ਅਸੀਂ ਲੇਟਲੀ ਸ਼ਾਮੀ ਲੇਟ ਤੁਹਾਨੂੰ ਦੱਸਿਆ ਸੀ, ਪੰਦਰਾਂ ਅਗਸਤ ਦੇ ਹੋਰ ਜਿਹੜੇ ਆਪਰੇਸ਼ਨਾਂ ਦੇ ਵਿੱਚ, ਚੈਕਿੰਗਾਂ ਦੇ ਵਿੱਚ ਬਾਕੀ ਕਾਫੀ ਕੰਮ ਸੀਗੇ, ਉਸ ਵਜ੍ਹਾ ਕਰਕੇ
ਸਰ, ਉਸ ਬਾਰੇ ਵੀ ਦੱਸ ਦਿਓ। ਐਂਟਰੀ
ਇੱਕ ਪਹਿਲੇ ਇਹਨੂੰ
ਉਸ ਵਜ੍ਹਾ ਕਰਕੇ
ਪੁਆਇੰਟ ਪੰਦਰਾਂ ਅਗਸਤ ਨੂੰ
ਕੰਪਲੀਟ ਕਰ ਲਈਏ ਭਾਜੀ ਇਹਨੂੰ।
ਹਾਂਜੀ, ਪਹਿਲਾਂ ਕੰਪਲੀਟ ਕਰ ਲਈਏ ਨਹੀਂ।
ਉਹ ਕਲੀਅਰ ਹੋਈ ਆ ਉਹਦੇ ਵਿੱਚ।
ਉਸ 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 ਵਜ੍ਹਾ ਕਰਕੇ ਅਸੀਂ ਹਾਲੇ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਕੇ ਜੋ ਵੀ ਹੋਵੇਗਾ ਤੁਹਾਨੂੰ ਇਨਫੋਰਮ ਇਨਫੋਰਮੇਸ਼ਨ।
ਸਰ, ਕੁਝ ਪਤਾ ਲੱਗਿਆ ਕਿ
ਕੋਈ ਪਹਿਲਾਂ ਵੀ ਗੇੜੇ ਲਾਏ ਨੇ?
ਸਰ
ਜਿਹੜੀ ਪਿਸਟਲਸ ਇਹਨਾਂ ਕੋਲੋਂ ਬਰਾਮਦ ਹੋਈਆਂ, ਇਹਨਾਂ ਦੇ ਮੇਨ ਟਾਰਗੇਟਸ ਕੀ ਸੀ ਉਹਨਾਂ ਦੇ?
ਉਹ ਸਾਰੇ ਹੀ ਮੈਟਰ ਆਫ ਇਨਵੈਸਟੀਗੇਸ਼ਨ ਆਪ ਜੀ ਨੂੰ ਕਹਿ ਰਹੇ ਹਾਂ। ਜਦੋਂ ਜਦੋਂ ਹੀ ਅਸੀਂ ਇਹਨੂੰ ਡਿਟੇਲਡ ਥੋੜ੍ਹਾ ਰਿਮਾਂਡ ਲਵਾਂਗੇ, ਪੁਲਿਸ ਰਿਮਾਂਡ ਦੌਰਾਨ ਪੁੱਛਗਿੱਛ ਕਰਾਂਗੇ।
ਸਰ, ਮੁੱਢਲੀ ਪੁੱਛਗਿੱਛ ਚੋਂ ਇਹਨੇ ਕੁਝ ਦੱਸਿਆ ਵੀ ਪਹਿਲਾਂ ਇਹਨੇ ਕਿੰਨੇ ਰਿਵਾਲਵਰ ਮੰਗਵਾਏ ਆ ਜਾਂ ਕਿਸ ਤਰ੍ਹਾਂ ਸਪਲਾਈ ਕਰ ਚੁੱਕਿਆ ਅੱਗੇ?
ਐਜ਼ ਆਫ ਨਾਓ ਹਾਲੇ ਤਿੰਨ ਹੀ ਦੱਸਿਆ, ਤਿੰਨ ਦੇ ਪਤਾ ਲੱਗਾ। ਜਿਹੜੇ ਸਾਨੂੰ ਲਿੰਕਡ ਬੰਦੇ ਆ, ਉਹ ਇਹਨੇ ਕੁਛ ਦੱਸੇ ਆ। ਅਸੀਂ ਉਹਨਾਂ ਨੂੰ ਪ੍ਰੋਪਰਲੀ ਜਦੋਂ ਰਾਊਂਡ ਰਾਊਂਡ ਅਪ ਕਰਾਂਗੇ ਇੰਟਰ।
ਸਰ, ਪੰਦਰਾਂ ਅਗਸਤ ਬਾਰੇ ਦੱਸ।